ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਗਤ ਕਰਦਾ ਹੈ।
ਪਿਛਲੇ ਦਿਨੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੋਠੇ ਚਹਿਲ ਦਾ ਰਹਿਣ ਵਾਲਾ ਅਗਨੀਵੀਰ ਅਕਾਸ਼ਦੀਪ ਸ਼ਹੀਦ ਹੋ ਗਿਆ ਸੀ, ਪਰ ਹਾਲੇ ਤੱਕ ਸਰਕਾਰਾਂ ਵੱਲੋਂ ਉਸ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ ਅਤੇ ਨਾ ਹੀ ਕਿਸੇ ਪ੍ਰਸ਼ਾਸਨ ਅਤੇ ਸਰਕਾਰ ਦੇ ਨੁਮਾਇੰਦੇ ਵੱਲੋਂ ਪਰਿਵਾਰ ਦੀ ਕੋਈ ਸਾਰ ਲਈ ਹੈ। ਜਿੱਥੇ ਇਸ ਚੀਜ਼ ਦਾ ਰੋਸ ਪਾਇਆ ਜਾ ਰਿਹਾ, ਉੱਥੇ ਹੀ ਵੱਖ-ਵੱਖ ਜਥੇਬੰਦੀਆਂ ਵੱਲੋਂ ਮੰਗ ਪੱਤਰ ਦੇ ਕੇ ਅਕਾਸ਼ਦੀਪ ਦੇ ਪਰਿਵਾਰ ਨੂੰ ਉਹਨਾਂ ਦਾ ਬਣਦਾ ਹੱਕ ਅਤੇ ਅਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਦਿਵਾਉਣ ਲਈ ਮੰਗ ਪੱਤਰ ਦਿੱਤੇ ਜਾ ਰਹੇ ਨੇ। ਤੇ ਚੱਲਦਿਆਂ ਕੋਟਕਪੂਰਾ ਦੇ ਵਿੱਚ ਮੁੱਖ ਚੌਕ ਦੇ ਵਿੱਚ ਆਲ ਇੰਡੀਆ ਕਿਸਾਨ ਯੂਨੀਅਨ ਫ਼ਤਿਹ ਵੱਲੋਂ ਸਰਕਾਰਾਂ ਦੇ ਖਿਲਾਫ ਪ੍ਰਦਰਸ਼ਨ ਵੀ ਕੀਤਾ ਗਿਆ ਅਤੇ ਉਸ ਤੋਂ ਬਾਅਦ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਅਗਨੀਵੀਰ ਅਕਾਸ਼ਦੀਪ ਨੂੰ ਉਸ ਦਾ ਬਣਦਾ ਹੱਕ ਮਿਲੇ ਅਤੇ ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦੀ ਵੱਲੋਂ ਇੱਕ ਵੱਡਾ ਸੰਘਰਸ਼ ਵਿੱਢਿਆ ਜਾਵੇਗਾ।
ਜੀਤ ਸਿੰਘ ਢਿੱਲੋਂ ਜੀ, ਜਨਰਲ ਸਕੱਤਰ ਪੰਜਾਬ, ਆਲ ਇੰਡੀਆ ਕਿਸਾਨ ਯੂਨੀਅਨ ਏਕਤਾ ਫ਼ਤਿਹ।
ਅਕਾਸ਼ਦੀਪ ਦੇ ਪਰਿਵਾਰ ਬਾਰੇ ਤੁਸੀਂ ਕੀ ਕਹਿਣਾ?
ਹਾਂਜੀ, ਜਿਵੇਂ ਕਿ ਆਪਾਂ ਨੂੰ ਪਤਾ ਜੀ, ਅਕਾਸ਼ਦੀਪ ਦੇ ਪਰਿਵਾਰ ਦਾ ਬਹੁਤ ਹੀ ਬੁਰਾ ਹਾਲ ਹੈ, ਜਿਹੜਾ ਦੇਖਿਆ ਨਹੀਂ ਜਾਂਦਾ। ਉਹਨਾਂ ਦੀ ਮਾਤਾ ਜੀ ਦਾ ਬਹੁਤ ਬੁਰਾ ਹਾਲ ਸੀਗਾ, ਹੁਣ ਥੋੜ੍ਹਾ ਜਿਹਾ ਠੀਕ ਆ, ਪਰ ਇੱਕ ਤਾਂ ਵੈਸੇ ਹੀ ਗਰਮੀ ਐਡੀ ਵੱਡੀ ਘਟਨਾ ਉਹਨਾਂ ਨਾਲ ਵਾਪਰੀ ਹੈ, ਜਿਹਦਾ ਆਪਾਂ ਨੂੰ ਦੱਸਣ ਲਈ ਵੀ ਸ਼ਬਦ ਹੁਣ ਤੁਹਾਨੂੰ ਕੀ ਦੱਸੀਏ, ਇਹ ਬਹੁਤ ਬੁਰਾ ਹਾਲ ਹੈ ਜੀ ਪਰਿਵਾਰ ਦਾ।
ਸਰਕਾਰ ਨੂੰ ਕੀ ਅਪੀਲ ਕਰਦੇ?
ਸਰਕਾਰ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਜੀ ਵੀ ਜਲਦ ਤੋਂ ਜਲਦ, ਵੇਖੋ ਕੋਈ ਕਿਸੇ ਨੇ ਕੋਈ ਇੱਕ ਮੈਸੇਜ ਤੀਕਰ ਉਹਨਾਂ ਦੇ ਪਰਿਵਾਰ ਲਈ ਹਮਦਰਦੀ ਲਈ ਸੋਸ਼ਲ ਮੀਡੀਆ ਤੇ ਨਹੀਂ ਪਾਇਆ, ਆਉਣਾ ਤਾਂ ਦੂਰ ਦੀ ਗੱਲ ਹੈ ਜੀ। ਤੇ ਪਰਿਵਾਰ ਨੂੰ ਸਾਂਭਣਾ ਚਾਹੀਦਾ ਸੀ ਸਰਕਾਰ ਨੂੰ। ਲੋਕ ਵੱਧ ਚੜ੍ਹ ਕੇ ਜਾ ਰਹੇ ਆ, ਪਰ ਉਹ ਚੀਜ਼ ਆ ਵੀ ਉਹਨਾਂ ਦਾ ਜਿਹੜਾ ਪੁੱਤ ਗਿਆ ਉਹ ਵਾਪਸ ਤਾਂ ਨਹੀਂ ਆਉਣਾ, ਪਰ ਇਸ ਮੌਕੇ ਉਹਨਾਂ ਨੂੰ ਸਹਾਰਾ ਬਹੁਤ ਵੱਡੀ ਚੀਜ਼ ਆ, ਜਿਹੜੇ ਭੈਣ ਭਰਾ ਨਾਲ ਬੈਠ ਜਾਣ। ਸਰਕਾਰ ਨੂੰ ਵੀ ਚਾਹੀਦਾ ਸੀਗਾ ਜੀ, ਹਜੇ ਤੱਕ ਕੁਛ ਨਹੀਂ ਆ, ਇਹ ਇਹਨਾਂ ਨੂੰ ਕਰਨਾ ਹੀ ਪੈਣਾ ਹੈ। ਜੇ ਨਹੀਂ ਕਰਦੇ ਤੇ ਜਿਵੇਂ ਸੰਘਰਸ਼ ਹੈਗਾ, ਸਾਰੀਆਂ ਜਥੇਬੰਦੀਆਂ ਜਾਂ ਸਮਾਜ ਸੇਵੀ ਸੰਸਥਾਵਾਂ ਰਲ ਕੇ ਜੋ ਵੀ ਕਰਨਾ ਪਿਆ ਉਹ ਸਾਰੇ ਤਿਆਰ ਹੈ ਜੀ, ਬਹੁਤ ਜਲਦ ਕਰਨ ਜਾ ਰਹੇ ਆ ਜੇ ਨਾ ਕੋਈ ਇਹਦਾ ਹੱਲ ਕੀਤਾ ਗਿਆ।
ਮੈਂ ਸ਼ਰਨਜੀਤ ਸਿੰਘ ਸਰਾਂ, ਪੰਜਾਬ ਪ੍ਰਧਾਨ, ਆਲ ਇੰਡੀਆ ਕਿਸਾਨ ਯੂਨੀਅਨ ਫ਼ਤਿਹ ਵੱਲੋਂ। ਇੰਨੇ ਦੁਖੀ ਆ, ਇੰਨੇ ਦੁਖੀ ਆ ਕਿ ਲਾਹਨਤ ਵਾਲੀ ਗੱਲ ਆ ਪੰਜਾਬ ਸਰਕਾਰ ਵਾਸਤੇ ਵੀ, ਸੈਂਟਰ ਸਰਕਾਰ ਵਾਸਤੇ ਵੀ, ਕਿ ਉਹਨਾਂ ਨੂੰ ਇਹ ਗੱਲ ਕਹਿਣੀ ਪੈ ਰਹੀ ਆ ਕਿ ਸਾਡੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿਓ, ਨਹੀਂ ਤਾਂ ਅਸੀਂ ਕੋਈ ਵੀ ਕਿਰਿਆਕਰਮ ਆ ਜਿਹੜਾ ਉਹਦਾ ਫੁੱਲ ਤਾਰਨ ਦਾ ਉਹ ਨਹੀਂ ਕਰਾਂਗੇ। ਦੇਖੋ ਕਿੱਡੀ ਮਾੜੀ ਘਟਨਾ। ਕੁਲਤਾਰ ਸਿੰਘ ਸੰਧਵਾਂ ਉੱਥੇ ਗਏ, ਸੰਸਕਾਰ ਤੇ ਗਏ ਤੇ ਦੇਖੋ ਉਹਨਾਂ ਨੇ ਕੋਈ ਐਲਾਨ ਨਹੀਂ ਕੀਤਾ। ਜ਼ਿਲ੍ਹੇ ਦੇ ਐਸਐਸਪੀ, ਜ਼ਿਲ੍ਹੇ ਦੇ ਡੀਸੀ ਸਾਹਿਬ ਉੱਥੇ ਗਏ ਨਹੀਂ। ਚਲੋ ਠੀਕ ਆ, ਸਰਕਾਰੀ ਤੌਰ ਤੇ ਨਹੀਂ ਗਏ, ਵੈਸੇ ਹਮਦਰਦੀ ਹੁੰਦੀ ਆ, ਵੈਸੇ ਹਮਦਰਦੀ ਤੌਰ ਤੇ ਬੰਦਾ ਜਾ ਵੜਦਾ। ਸੋ ਉਹਨਾਂ ਦੇ ਨਾਲ ਅਸੀਂ ਖੜੇ ਆ, ਸਾਰੇ ਪਰਿਵਾਰ ਦੇ ਨਾਲ ਖੜੇ ਆ। ਅਸੀਂ ਚਾਹੁੰਦੇ ਆ ਕਿ ਪੰਜਾਬ ਸਰਕਾਰ ਵੱਲੋਂ ਜੋ ਵਿੱਤੀ ਸਹਾਇਤਾ ਸਰਕਾਰੀ ਨੌਕਰੀ ਵੀ ਦਿੱਤੀ ਜਾਂਦੀ ਆ, ਉਹ ਵੀ ਦਿੱਤੀ ਜਾਵੇ, ਸ਼ਹੀਦ ਦਾ ਦਰਜਾ ਵੀ ਦਿੱਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਉਹ ਬਾਰਡਰਾਂ ਤੇ ਨੌਜਵਾਨ ਜਾਣ। ਪਰ ਜਿਸ ਹਿਸਾਬ ਨਾਲ ਇਹਨਾਂ ਦਾ ਮਾਹੌਲ ਆ ਅਗਨੀਵੀਰਾਂ ਨੂੰ, ਦੇਖੋ 4 ਸਾਲ ਹੁੰਦੇ ਅਗਨੀਵੀਰ ਦੇ।
6-7 ਮਹੀਨਿਆਂ ਦੀ, 8 ਮਹੀਨਿਆਂ ਦੀ ਟ੍ਰੇਨਿੰਗ ਦੇ ਕੇ ਬਾਰਡਰ ਤੇ ਭੇਜਣਾ, ਇਹ ਕਿੰਨੀ ਕੁ ਸਿਆਣਪ ਵਾਲੀ ਗੱਲ ਹੁੰਦੀ ਹੈ? ਜਾਂ ਬਾਰਡਰ ਤੇ ਭੇਜ ਕੇ 20-22 ਸਾਲਾਂ ਦਾ ਬੱਚਾ ਜਿਹੜਾ ਕੀ ਅੱਤਵਾਦ ਨਾਲ ਲੜੂਗਾ, ਕੀ ਉਹ ਜਿਹੜਾ ਦੂਜੇ ਦੇਸ਼ ਨਾਲ ਲੜੂਗਾ?
ਅੱਜ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀ, ਉਹਨੂੰ ਕੀ ਆਸ਼ਵਾਸਨ ਮਿਲਿਆ ਇਸ ਦਾ?
ਦੇਖੋ, ਆਸ਼ਵਾਸਨ ਇਹ ਤਾਂ ਇਹੀ ਕਹਿੰਦੇ ਆ ਕਿ ਅਸੀਂ ਜਿਹੜੀ ਆ ਉਹ ਤੁਹਾਡੀ ਮੰਗ ਆ ਉਹ ਪਹੁੰਚਾਵਾਂਗੇ, ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਵਾਂਗੇ, ਤੁਹਾਡਾ ਜਿਹੜਾ ਮਸਲਾ ਉਹ ਹੱਲ ਹੋਊਗਾ। ਪਰ ਅਸੀਂ ਪੰਜਾਬ ਦੇ ਲੋਕਾਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਜੇ ਅਗਨੀਵੀਰ ਜਿਹੜੇ ਆ ਉਹ ਪੱਕੇ ਕਰਨਗੇ ਇਹ ਜਾਂ ਪੱਕੇ ਕਰਦੇ ਆ ਤਾਂ ਚੰਗੀ ਗੱਲ ਆ, ਜੇ ਨਹੀਂ ਪੱਕੇ ਕਰਦੇ ਤਾਂ ਇਹ ਸਰਾਸਰ ਜਿਹੜਾ ਇਹ ਰਾਜਨੀਤੀ ਦੀ ਭੇਂਟ ਚੜ੍ਹ ਰਹੇ ਆ ਨੌਜਵਾਨ, ਤੇ ਇਹਨਾਂ ਨੂੰ ਵਾਪਸ ਬੁਲਾ ਲਿਆ ਜਾਵੇ ਜਿੰਨੇ ਵੀ ਅਗਨੀਵੀਰ। ਮੈਨੂੰ ਲੱਗਦਾ ਕਿ ਕੋਈ ਅਗਨੀਵੀਰ 4-5 ਸਾਲ ਪੂਰੇ ਕਰਦਾ ਹੀ ਨਹੀਂ ਹੋਣਾ, ਜਿਸ ਹਿਸਾਬ ਨਾਲ ਇਹਨਾਂ ਨੇ ਪੂਰੇ ਐਮਰਜੈਂਸੀ ਵਾਲੇ ਏਰੀਆ ਦੇ ਵਿੱਚ ਸ਼੍ਰੀਨਗਰ ਵਾਲੇ ਪਾਸੇ ਭੇਜੇ ਹੋਏ ਆ।
ਅਗਲਾ।